ਮਹਾਰਾਜ ਜੀ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਵਿਸ਼ਾ ਚੱਲ ਰਿਹਾ ਹੈ, ਪੂਰੇ ਪੰਜਾਬ ਨਹੀਂ, ਅਲੱਗ-ਅਲੱਗ ਦੇਸ਼ਾਂ ਵਿਦੇਸ਼ਾਂ ਤੱਕ ਜਿਹੜਾ ਇਹ ਮਸਲਾ ਪਹੁੰਚ ਚੁੱਕਾ ਹੈ। ਪਰ ਸਾਡੇ ਜਿਹੜੇ ਸੰਤ ਸਮਾਜ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਲਕੀਤ ਨਾਥ ਜੀ ਦਾ ਇੱਕ ਬਿਆਨ ਆਇਆ ਸੀ ਕਿ ਕੁਸ਼ਰਾਜ ਜੀ ਇੱਕ ਪਾਸੇ ਤਾਂ ਟਰਮੀਨੇਟ ਹੋਏ ਨੇ, ਤਾਂ ਇੱਕ ਜਿਹੜਾ ਦੂਸਰੇ ਦਿਨ ਹੀ ਜਿਹੜਾ ਪ੍ਰੈਸ ਨੋਟ ਆ ਰਿਹਾ ਅਖਬਾਰ ਦੇ ਵਿੱਚ ਕਿ ਸੰਤਾਂ ਵੱਲੋਂ ਪ੍ਰੈਸ ਨੋਟ ਆ ਰਿਹਾ ਕਿ ਸੰਤ ਸਮਾਜ ਦੀ ਜਿੱਤ। ਉਹ ਕਿਹੜੇ ਸੰਤ ਸਮਾਜ ਦੀ ਜਿੱਤ ਹੋਈ ਆ? ਸੰਤ ਤਾਂ ਅਸੀਂ ਦੇਖਦੇ ਹਾਂ ਕਿ ਸੰਤ ਗਿਰਧਾਰੀ ਨਾਥ ਜੀ ਹੁਣਾਂ ਨੇ ਵੀ ਕਲੀਅਰ ਕਰ ਦਿੱਤਾ ਕਿ ਜਿਹੜਾ ਸਾਡੇ ਸਾਈਨ ਆ ਉਹ ਜਾਅਲੀ ਹੋਏ ਨੇ, ਤਾਂ ਹੋਰ ਵੀ ਬਹੁਤ ਸਾਰੇ ਸੰਤ ਸਮਾਜ ਜਿਹੜਾ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਸੰਤ ਸਮਾਜ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬਾਰੇ 'ਚ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਤਾਂ ਜਿਹੜਾ ਸੰਤ ਦੀ ਪਰਿਭਾਸ਼ਾ ਹੈ, ਇਹ ਬਹੁਤ ਵੱਡੀ ਹੈ। ਸੰਤ ਉਹਨਾਂ ਨੂੰ ਕਿਹਾ ਜਾਂਦਾ ਜਿਸ ਦੇ ਵਿੱਚ ਸਬਰ, ਸੰਤੋਖ, ਸ਼ਾਂਤੀ, ਸਹਿਣਸ਼ੀਲਤਾ ਹੁੰਦੀ ਹੈ। ਦੂਸਰਾ ਕਿਹਾ ਜਾਂਦਾ ਸਾਧ। ਸਾਧ ਦਾ ਮਤਲਬ ਹੁੰਦਾ ਆਪਣੇ ਆਪ ਨੂੰ ਸਾਧਣਾ, ਆਪਣੇ ਅੰਦਰੋਂ ਜਿੰਨੇ ਵੀ ਇਹ ਵਿਕਾਰਾਂ ਨੂੰ ਮਾਰਨਾ। ਜਿਹੜਾ ਇਨਸਾਨ, ਜਿਹੜਾ ਸਾਧ ਆਪਣੇ ਅੰਦਰੋਂ ਵਿਕਾਰਾਂ ਨੂੰ ਖਤਮ ਨਹੀਂ ਕਰ ਸਕਦਾ, ਉਹ ਸਾਧ ਨਹੀਂ ਹੋ ਸਕਦਾ। ਕਹਿੰਦਾ, ਭੰਗ ਮਛਲੀ ਸੁਰਾਪਾਨ ਜੋ ਜੋ ਪ੍ਰਾਣੀ ਖਾਏ, ਨੇਮ ਤੀਰਥ ਵਰਤ ਸਭੇ ਰਸਾਤਲ ਜਾਏ। ਕਹਿੰਦਾ ਜਿਹੜਾ ਇਨਸਾਨ ਭੰਗ, ਮਛਲੀ, ਸ਼ਰਾਬ, ਇਹ ਜਿਹੜੀਆਂ ਚੀਜ਼ਾਂ ਇਸਤੇਮਾਲ ਕਰਦਾ ਹੈ, ਉਹ ਕਦੀ ਸਾਧ ਨਹੀਂ ਹੋ ਸਕਦਾ। ਕਿਉਂਕਿ ਇਹ ਜਿਹੜੇ ਸੰਤ ਸਮਾਜ ਦੀ ਗੱਲ ਕਰਦੇ ਆ ਧੂਣੇ ਵਾਲੇ, ਮਲਕੀਤ ਨਾਥ ਜੀ ਬਾਰੇ ਸਾਰੀ ਹੀ ਪਬਲਿਕ, ਸਾਰੇ ਲੋਕ ਜਾਣਦੇ ਹਨ, ਮਗਰ ਕੋਈ ਗੱਲ ਨਹੀਂ ਕਰਦਾ ਹੈ ਔਰ ਕਿਸੇ ਨੇ ਅੱਜ ਤੱਕ ਗੱਲ ਕੀਤੀ ਵੀ ਨਹੀਂ ਹੈ। ਕਿਉਂਕਿ ਜਿਹੜਾ ਇਨਸਾਨ ਮੀਟ ਖਾਂਦਾ ਹੈ, ਸ਼ਰਾਬ ਪੀਂਦਾ ਹੈ, ਬੀੜੀਆਂ ਪੀਂਦਾ ਹੈ, ਸਿਗਰਟਾਂ ਪੀਂਦਾ ਹੈ, ਉਹ ਕਦੀ ਸਾਧ ਨਹੀਂ ਹੋ ਸਕਦਾ। ਸਾਧ ਦਾ ਮਤਲਬ ਹੈ ਕਿਉਂਕਿ ਦਇਆ ਕਰਨੀ। ਜੇ ਕਿਸੇ ਕੋਲੋਂ ਕੋਈ ਵੀ ਕਰਮ ਹੋ ਜਾਂਦਾ ਹੈ ਤਾਂ ਉਹਦੇ ਉੱਪਰ ਦਇਆ ਕਰ ਦਿੰਦਾ ਤੇ ਉਹਨੂੰ ਛੱਡ ਦਿੰਦਾ ਹੈ। ਦੇਖੋ, ਮੇਰੇ ਤੇ ਇਹਨਾਂ ਨੇ 40-45 ਬੰਦੇ ਲਿਜਾ ਕੇ ਧੂਣੇ ਸਾਹਿਬ ਤੇ ਬੰਦ ਕਰਕੇ ਇਹਨਾਂ ਨੇ ਜੋ ਮੈਨੂੰ ਕਿਹਾ ਉਸ ਜੱਗ ਜ਼ਾਹਰ ਹੈ, ਪਰ ਮੈਂ ਉਸ ਨੂੰ ਉਫ ਤੱਕ ਨਹੀਂ ਕੀਤੀ ਤੇ ਮੈਂ ਇਹਨਾਂ ਨੂੰ ਮਾਫ ਕਰ ਦਿੱਤਾ। ਤਾਂ ਕੁਸ਼ ਜੀ ਨੇ ਕਿਹੜਾ ਕੋਈ ਇਦਾਂ ਦਾ ਪਾਪ ਕੀਤਾ ਸੀ ਕਿ ਜਿਸ ਕਰਕੇ ਇਹਨਾਂ ਨੇ ਉਹਨਾਂ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਸਜ਼ਾ ਵੀ ਐਸੀ ਕਿ ਜਿਸ ਦੇ ਨਾਲ ਉਹਦਾ ਸਾਰਾ ਪਰਿਵਾਰ ਜੁੜਿਆ ਹੋਇਆ ਸੀਗਾ ਤੇ ਉਹਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ, ਉਹਦੀ ਨੌਕਰੀ ਤੋਂ ਉਹਨੂੰ ਖਤਮ ਕਰ ਦਿੱਤਾ, ਉਹਦਾ ਰੁਜ਼ਗਾਰ ਖਤਮ ਕਰ ਦਿੱਤਾ। ਤੇ ਉੱਪਰੋਂ ਉਹ ਸੰਤ ਜਿਹੜਾ ਕਹਿ ਰਿਹਾ ਹੈ ਕਿ ਲੋਕਾਂ ਨੂੰ ਵਧਾਈਆਂ ਦੇ ਰਿਹਾ, ਖੁਸ਼ੀਆਂ ਮਨਾ ਰਿਹਾ, ਲੱਡੂ ਵੰਡ ਰਿਹਾ, ਇਹ ਕਿਹੜਾ ਸੰਤ ਹੈ?
ਸੰਤ ਜਿਹੜਾ ਕੋਈ ਦੁਖੀ ਇਨਸਾਨ ਹੁੰਦਾ ਹੈ, ਬੇਸਹਾਰਾ ਹੁੰਦਾ ਹੈ, ਉਹਨੂੰ ਸਹਾਰਾ ਦਿੰਦਾ ਹੈ। ਨਿਮਾਣਿਆਂ ਦਾ ਮਾਣ ਬਣਦਾ ਹੈ, ਨਿਤਾਣਿਆਂ ਦੀ ਤਾਣ ਬਣਦਾ ਹੈ, ਨਿਖੋਟਿਆਂ ਦੀ ਓਟ ਬਣਦਾ ਹੈ, ਬੇਆਸਰਿਆਂ ਦਾ ਆਸਰਾ ਬਣਦਾ ਹੈ। ਤਾਂ ਇਹ ਜਿਹੜਾ ਸੰਗਤਾਂ ਦੀ, ਜਿਹੜਾ ਲੋਕਾਂ ਦਾ ਆਸਰਾ ਖੋਹ ਰਿਹਾ ਹੈ, ਜਿਹੜੀ ਉਹਨਾਂ ਦੀ ਓਟ ਖੋਹ ਰਿਹਾ ਹੈ, ਇਹ ਸਾਧ ਨਹੀਂ ਹੋ ਸਕਦਾ।
ਸੰਤ ਸਮਾਜ ਦੀ ਵੀ ਇਨਵੋਲਵਮੈਂਟ ਹੈਗੀ ਇਸ ਕੰਮ ਦੇ ਵਿੱਚ?
ਦੇਖੋ ਜੀ, ਇਹਦੇ 'ਚ ਕਿਸੇ ਵੀ ਸੰਤ ਸਮਾਜ ਦੀ ਕੋਈ ਹਿੱਸੇਦਾਰੀ ਨਹੀਂ, ਕਿਸੇ ਨੇ ਵੀ ਇਸ ਦੇ ਵਿੱਚ ਉਹਨਾਂ ਦਾ ਸਾਥ ਨਹੀਂ ਦਿੱਤਾ। ਇਹਨਾਂ ਨੇ ਸੰਤ ਗਿਰਧਾਰੀ ਨਾਥ ਜੀ ਦੇ ਵੀ ਜਿਹੜੇ ਹੈ ਨਕਲੀ ਦਸਤਖਤ ਕਰਕੇ ਨਾ ਉਸ ਐਪਲੀਕੇਸ਼ਨ ਤੇ ਇਹ ਦੇ ਦਿੱਤੇ। ਇੱਦਾਂ ਦੇ ਇਹ ਜਿਹੜੇ ਸਾਧ ਹੈ, ਇਹ ਇੱਦਾਂ ਦੇ ਘਟੀਆ ਕੰਮ ਕਰਦਾ ਹੈ ਕਿ ਇੱਕ ਵਾਰੀ ਇਹਦਾ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਸੀ, ਤਾਂ ਉੱਥੇ ਇਹਨੂੰ ਪੁੱਛਿਆ ਗਿਆ ਕਿ ਤੂੰ ਧੂਣਾ ਸਾਹਿਬ ਦੇ ਕੀ ਕਰ ਰਿਹਾ? ਕਹਿੰਦਾ ਜੀ ਮੈਂ ਪਾਠ ਕਰਦਾ ਹਾਂ। ਤੇ ਜੇ ਦੂਜੀ ਐਂਟੀ ਪਾਰਟੀ ਸੀ, ਉਹਨਾਂ ਨੇ ਅੱਗੇ ਪੇਪਰ ਕਰਦਾ ਹੈਗਾ ਤਾਂ ਅਨਪੜ੍ਹ ਅੰਗੂਠਾ ਛਾਪ ਹੈ, ਤੇ ਹੁਣ ਉੱਥੇ ਵੇਖੇ ਤਾਂ ਥਾਂ। ਤੇ ਜੇ ਸਾਧ ਦਾ ਮਤਲਬ ਝੂਠ ਬੋਲਣਾ ਨਹੀਂ ਹੈ। ਸਾਧ ਦਾ ਕੰਮ ਜਿਹੜਾ ਇਹ ਬੁਰਾਈਆਂ ਪਾਪ ਕਰਨਾ ਨਹੀਂ ਹੈ। ਸਾਧ ਦਾ ਕੰਮ ਹੈ ਲੋਕਾਂ ਨੂੰ ਬੁਰਾਈਆਂ ਤੋਂ ਰੋਕਣਾ, ਝੂਠ ਤੋਂ ਰੋਕਣਾ, ਪਾਪ ਤੋਂ ਰੋਕਣਾ। ਇਹ ਜਿਹੜੀ ਸਾਧ ਦੀ ਪਰਿਭਾਸ਼ਾ ਹੈ। ਤਾਂ ਇਸ ਕਰਕੇ
ਜੇ ਤੁਸੀਂ ਕਹਿ ਰਹੇ ਹੋ ਕਿ ਸੰਤ ਸਮਾਜ ਦੀ ਇਨਵੋਲਵਮੈਂਟ ਹੈ ਨਹੀਂ ਗੀ, ਤਾਂ ਫਿਰ ਜਿਹੜੇ ਸੰਤਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਕੌਣ ਨੇ? ਸੰਤ ਨਹੀਂ ਹੈਗੇ?
ਇਹ ਸੰਤ ਨਹੀਂ ਜੀ। ਜੇ ਸੰਤ ਹੋਣ ਤਾਂ ਇਹਨਾਂ ਨੂੰ ਸੰਤ ਜਿੱਥੇ ਵੀ ਵੱਡੀਆਂ ਵੱਡੀਆਂ ਸੰਮੇਲਨ ਹੁੰਦੇ ਆ, ਇਹਨਾਂ ਨੂੰ ਇਸ ਇਕੱਲੇ ਇਨਸਾਨ ਨੂੰ, ਪਰਸਨ ਨੂੰ ਕਿਤੇ ਸੱਦਿਆ ਹੀ ਨਹੀਂ ਜਾਂਦਾ। ਇਹ ਇੱਥੋਂ ਦੇ ਧੂਣੇ ਸਾਹਿਬ ਦੇ ਸੰਤ ਹੈ ਤੇ ਜਾਂ ਇਹ ਗੱਬਰ ਦਾ ਸੰਤ ਹੈ ਤੇ ਜਾਂ ਬਲਵੰਤ ਨਾਥ ਦਾ ਸੰਤ ਹੈ, ਤੇ ਇਹ ਚੋਰ ਪਾਰਟੀ ਇੱਥੇ ਇਕੱਠੀ ਹੋਈ ਹੈ। ਕਿਉਂਕਿ ਇਹਨਾਂ ਨੇ ਦੇਖੋ ਅੱਜ ਤੱਕ ਇਹਨਾਂ ਨੇ ਇੰਨਾ ਕੁ ਸਮਾਜ ਦੀਆਂ ਜਿੰਨੀਆਂ ਵੀ ਐਜੀਟੇਸ਼ਨਾਂ ਹੋਈਆਂ, ਉਹਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਹੀ ਉਸ ਦਾ ਵਿਰੋਧ ਕੀਤਾ। ਤਾਂ ਜਿਹੜਾ ਸਮਾਜ ਦਾ ਵਿਰੋਧ ਕਰਦਾ, ਜਿਹੜੇ ਸਮਾਜ ਗੁਰੂ ਘਰ ਦਾ ਵਿਰੋਧ ਕਰਦਾ, ਉਹ ਕਦੀ ਸੰਤ ਨਹੀਂ ਹੋ ਸਕਦਾ। ਤਾਂ ਇਸ ਕਰਕੇ ਇਹਨਾਂ ਨੇ ਉਸ ਜੇ ਅਸਥਾਨ ਨੂੰ ਵੇਚ ਦਿੱਤਾ, ਧੂਣਾ ਸਾਹਿਬ ਨੂੰ ਵੇਚ ਕੇ ਇਹਨੇ 7 ਕਿੱਲੇ ਪੈਲੀ ਲਈ ਹੈ, ਗੱਡੀਆਂ ਲਈਆਂ। ਔਰ 40 ਸਾਲ ਤੋਂ ਇਹ ਨਵਾਂ ਮੰਦਿਰ ਬਣਨ ਤੋਂ ਪਹਿਲਾਂ ਇਹਦੇ ਜਿੰਨਾ ਵੀ ਸ਼ਹਿਰ ਦਾ ਪੈਸਾ ਸੀ, ਸਾਰਾ ਧੂਣਾ ਸਾਹਿਬ ਦੇ ਉੱਤੇ ਚੜ੍ਹਦਾ ਸੀ। ਪੂਰੇ ਵਿਸ਼ਵ ਦਾ ਪੈਸਾ ਆਉਂਦਾ ਸੀ, ਪੂਰੇ ਵਿਸ਼ਵ ਦੀ ਉਗਰਾਹੀ ਆਉਂਦੀ ਸੀ ਤੇ ਉਸ ਧੂਣਾ ਸਾਹਿਬ ਤੇ ਇੱਕ ਵੀ ਇੱਟ ਨਹੀਂ ਲੱਗੀ। ਉਹ ਕਰੋੜਾਂ ਰੁਪਈਆ ਕਿੱਧਰ ਗਿਆ ਚਲਾ? ਇਹ ਚੋਰ ਬੈਠੇ ਹੋਏ ਨੇ ਕੌਮ ਦੇ, ਕਿਉਂਕਿ ਇਹਨਾਂ ਚੋਰਾਂ ਨੇ ਇਸ ਤੀਰਥ ਤੇ ਕਦੀ ਇੱਟ ਨਹੀਂ ਲਾਈ, ਤੀਰਥ ਨੂੰ ਕਦੀ ਬਣਨ ਨਹੀਂ ਦਿੱਤਾ। ਹੁਣ ਵੀ ਇਹਨਾਂ ਦਾ ਇਹੀ ਪ੍ਰਯਾਸ ਹੈ ਕਿ ਤੀਰਥ ਨੂੰ ਬਣਨ ਨਹੀਂ ਦੇਣਾ ਹੈ।
ਬਾਬਾ ਜੀ, ਪ੍ਰਮਾਣ ਹੈਗੇ ਇਹਨਾਂ ਚੀਜ਼ਾਂ ਦੇ?
ਹਾਂਜੀ, ਸਾਰੀਆਂ ਚੀਜ਼ਾਂ ਦੇ ਪ੍ਰਮਾਣ ਨੇ ਜੀ। ਧੂਣਾ ਸਾਹਿਬ ਜਿਹੜੀ ਹੈ, ਲਵ ਕੁਸ਼ ਗੱਦੀ ਹੈ, ਵੇਚੀ ਗਈ ਹੈ, ਪ੍ਰਮਾਣ ਹੈ ਸਾਡੇ ਕੋਲ। ਜੇ ਕੈਪਟਨ ਦੇ ਬਾਹਮਣਾਂ ਨੂੰ।
ਕਿਹਨਾਂ ਨੂੰ ਵੇਚੀ ਗਈ ਇਹ ਚੀਜ਼?
ਅੱਜ ਇਹ ਤਾਂ ਹੀ ਗੱਦੀ ਖੁੱਸੀ। ਇਹ ਬੜੇ ਯੁੱਧ ਦੇ ਨਾਲ ਇੱਥੇ ਸ਼ਹੀਦੀਆਂ ਹੋਈਆਂ, ਇੱਥੇ ਲੜਾਈਆਂ ਹੋਈਆਂ, ਡਾਂਗਾਂ ਖਾਧੀਆਂ। ਇਹ ਫੇਰ ਜਿਹੜਾ ਸਾਨੂੰ ਧੂਣਾ ਸਾਹਿਬ ਪ੍ਰਾਪਤ ਹੋਇਆ ਸੀ, ਪਰ ਇਹਨਾਂ ਨੋਟਾਂ ਦੀ ਖਾਤਰ ਉਸ ਨੂੰ ਵੇਚ ਦਿੱਤਾ।
ਜੀ ਮਹਾਰਾਜ ਜੀ, ਸੈਂਟਰ ਵਾਲਮੀਕੀ ਸਭਾ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਧੂਣਾ ਸਾਹਿਬ ਟਰਸਟ ਆ, ਇਹ ਬਰਖਾਸਤ ਕਰ ਦਿੱਤਾ ਗਿਆ ਸੀ 2011 ਦੇ ਵਿੱਚ, ਤਾਂ ਫਿਰ ਤੋਂ ਜਿਹੜਾ ਲੈਟਰ ਜਾਰੀ ਕਿਵੇਂ ਹੋ ਗਿਆ?
ਲੈਟਰ ਦੇਖੋ ਜੀ, ਜਿਹੜੀ ਲੈਟਰ ਜਾਰੀ ਹੋਣ ਦੇ ਨਾਲ ਜਦੋਂ ਇਹ ਐਜੀਟੇਸ਼ਨ ਲੜੀ ਜਾ ਰਹੀ ਸੀ ਤੇ ਇਹਨਾਂ ਦੇ ਰਾਹੀਂ ਹੀ ਐਜੀਟੇਸ਼ਨ ਲੜੀ ਗਈ ਔਰ ਇਹਨਾਂ ਨੇ ਐਸੀ ਜਿਹੜੀ ਬਾਹਮਣਾਂ ਨਾਲ ਰਲ ਕੇ ਗੇਮ ਖੇਡੀ ਕਿ ਉਹਨਾਂ ਤਰੀਕਾਂ ਤੇ ਗਏ ਹੀ ਨਹੀਂ। ਕਿੱਡਾ ਵੱਡਾ ਘਪਲਾ, ਉਹਨਾਂ ਨਾਲ ਰਲ ਕੇ ਤਰੀਕਾਂ ਤੇ ਗਏ ਨਹੀਂ ਹੈ ਤੇ ਉਸ ਕੇਸ ਇਹ ਹਾਰਦੇ ਰਹੇ ਔਰ ਉਹ ਕਾਬਜ਼ ਹੁੰਦੇ ਰਹੇ। ਤੇ ਮਗਰੋਂ ਜਿਹੜੀ ਹੈ ਸੈਂਟਰ ਵਾਲਮੀਕ ਸਭਾ ਨੇ ਜੋ ਫਿਰ ਦੁਬਾਰਾ ਇਹ ਪ੍ਰਯਾਸ ਕੀਤਾ, ਉਸ ਦੇ ਵਿੱਚ ਉਹ ਸਫਲ ਹੋ ਗਿਆ। ਅੱਜ ਵੀ ਉਹਨਾਂ ਦਾ ਜਿਹੜਾ ਐਂਟੀ ਪਾਰਟੀ ਦਾ ਜਿਹੜਾ ਸਾਥ ਦੇ ਰਿਹਾ ਹੈ ਤੇ ਉਹਨਾਂ ਦਾ ਜਿਹੜਾ ਇੰਗਲੈਂਡ ਵਾਲੀ ਪਾਰਟੀ ਦਾ ਸਾਥ ਨਹੀਂ ਦੇ ਰਿਹਾ।
ਮਹਾਰਾਜ ਜੀ, ਤੁਸੀਂ ਸਰਾਸਰ ਜਿਵੇਂ ਕਹਿ ਰਹੇ ਹੋ ਕਿ ਇਹ ਜਿਹੜਾ ਬਹੁਤ ਤਕੜੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਸਕੈਮ ਹੋਇਆ, ਹਾਂ, ਇਸ ਪਿੱਛੇ ਇਕੱਲੀ ਧੂਣਾ ਸਾਹਿਬ ਟਰਸਟ ਦੀ ਮਨਸ਼ਾ ਸੀ ਜਾਂ ਧੂਣਾ ਸਾਹਿਬ ਨੇ ਜਾਂ ਅੰਮ੍ਰਿਤਸਰ ਦੇ ਹੋਰ ਵੀ ਬੰਦੇ ਇਨਵੋਲਵ ਨੇ?
ਦੇਖੋ, ਧੂਣਾ ਸਾਹਿਬ ਦੇ ਨਾਲ ਨਾਲ ਚਾਰ ਪੰਜ ਆਦਮੀ ਹੈ, ਜੱਗ ਜ਼ਾਹਰ ਹੈ, ਉਹ ਸਾਰਿਆਂ ਨੂੰ ਪਤਾ ਹੈ ਕਿ ਉਹ ਕਿ ਪੰਜ ਸੱਤ ਬੰਦਿਆਂ ਦੀ ਟੀਮ ਬਣੀ ਹੋਈ, ਉਹ ਸਾਰੇ ਬੰਦੇ ਇਨਵੋਲਵ ਹੈ ਇਹਦੇ ਵਿੱਚ। ਅੰਮ੍ਰਿਤਸਰ ਦੇ ਬਾਹਰ ਦਾ ਬੰਦਾ ਕੋਈ ਨਹੀਂ ਹੈ।
ਜੀ।
ਸਾਰਾ ਅੰਮ੍ਰਿਤਸਰ ਨਹੀਂ, ਕੁਝ ਬੰਦੇ, ਚਾਰ ਪੰਜ ਸੱਤ ਬੰਦਿਆਂ ਦੀ ਟੀਮ ਬਣੀ ਹੋਈ ਹੈ, ਉਹ ਇਸ ਚੀਜ਼ ਦੇ ਵਿੱਚ ਇਨਵੋਲਵ ਹੈ। ਮੈਂ ਉਹਨਾਂ ਦਾ ਨਾਂ ਨਹੀਂ
ਜਿਹੜੇ ਸੰਤਾਂ ਦਾ ਤੁਸੀਂ ਨਾਂ ਲੈ ਰਹੇ ਹੋ, ਉਹ ਵੀ ਇਨਵੋਲਵ ਹੈਗੇ ਆ?
ਕਿਹੜੇ? ਮਲਕੀਤ ਨਾਥ ਜੀ? ਮਲਕੀਤ ਨਾਥ ਜੀ ਇਨਵੋਲਵ ਹੈ। ਗੱਬਰ ਤਾਂ ਉਹ ਤਾਂ ਟੀਮ ਹੈ, ਉਹਨਾਂ 'ਚ ਲੈਟਰ ਪੈਡ ਤੇ ਸਾਰਾ ਕੁਝ ਹੋਇਆ, ਉਹਨਾਂ ਦੇ ਕਾਰਨ ਹੀ ਤਾਂ ਹੋਇਆ ਸਾਰਾ ਕੁਝ। ਤੇ ਜਿਹੜਾ ਦੂਜਾ, ਹੋਰ ਕਿਸੇ ਸੰਤ ਵੀ ਇਹਦੇ ਵਿੱਚ ਇਨਵੋਲਵ ਨਹੀਂ ਹੈ। ਕਿਸੇ ਨੇ ਵੀ ਜਾ ਕੇ ਖੁਸ਼ਰਾਜ ਜੀ ਵਾਸਤੇ ਜਿਹੜੀ ਹੈ ਕੋਈ ਸ਼ਿਕਾਇਤ ਨਹੀਂ ਕੀਤੀ ਹੈ। ਔਰ ਸਾਰੇ ਹੀ ਅੱਜ ਵੀ ਜਦੋਂ ਸਾਰੇ ਸਮਾਜ ਨੂੰ ਪਤਾ ਲੱਗਾ ਤੇ ਅੱਜ ਸਾਰੇ ਦੇਸ਼ਾਂ ਦੇ ਵਿੱਚ, ਇੰਗਲੈਂਡ ਤੋਂ ਲੈ ਕੇ ਸਿਫਤਾ ਸਹੋਤਾ ਜੀ ਬੋਲੀ, ਦੂਜੇ ਸਹੋਤਾ ਸਾਹਿਬ, ਕੀ ਉਹਨਾਂ ਦਾ ਨਾਂ ਇੰਗਲੈਂਡ ਵਾਲੇ?
ਫਕੀਰ ਚੰਦ।
ਫਕੀਰ ਚੰਦ ਸਹੋਤਾ ਜੀ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ। ਦੀਪ ਚੰਡਾਲੀਆ ਜੀ ਨੇ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ। ਜਿੰਨੇ ਵੀ ਪੂਰੇ ਵਿਸ਼ਵ ਦੇ ਲੋਕ ਹੈ, ਜਿੰਨੇ ਵੀ ਦੇਸ਼ ਦੀਆਂ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੇ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਹੁਣ ਤੁਸੀਂ ਰੋਜ਼ ਸੋਸ਼ਲ ਮੀਡੀਆ ਦੇਖਦੇ ਹੋ, ਕੋਈ ਵੀ ਇਹੋ ਜਿਹੀ ਸੰਸਥਾ ਨਹੀਂ ਹੈ ਕਿ ਜਿਹੜੀ ਇਹ ਕੁਸ਼ਰਾਜ ਜੀ ਦੇ ਹੱਕ ਵਿੱਚ ਨਹੀਂ ਬੋਲ ਰਹੀ। ਤੇ ਸਾਰਾ ਸੰਤ ਸਮਾਜ ਵੀ ਉਹਦੇ ਨਾਲ ਖੜਾ ਹੈ। ਜਿੰਨੀਆਂ ਵੀ ਸਮਾਜ ਦੀਆਂ ਸੰਸਥਾਵਾਂ ਨੇ, ਪਾਰਟੀਆਂ, ਸਾਰੀਆਂ ਉਹਦੇ ਨਾਲ ਖੜੀਆਂ ਹੋਈਆਂ।
ਜੀ ਮਹਾਰਾਜ ਜੀ, ਜਿਵੇਂ ਹੁਣ ਦੋ ਤਿੰਨ ਜਿਹੜੇ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ, ਹਾਂਜੀ, ਇਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਕੀ ਰਣਨੀਤੀ ਹੋਊਗੀ ਜੇ ਇਹ ਜੀਐਮ ਸਾਹਿਬ ਨੂੰ ਉਸ ਜੌਬ ਤੇ ਬਹਾਲ ਨਹੀਂ ਕੀਤਾ ਗਿਆ ਤਾਂ?
ਦੇਖੋ ਜੀ, ਅਸੀਂ ਸਟੈਪ ਟੂ ਸਟੈਪ ਚੱਲ ਰਹੇ ਹਾਂ। ਹੁਣ ਪ੍ਰੈਸ ਕਾਨਫਰੰਸ ਹੋਈ ਹੈ, ਸਾਰਿਆਂ ਨੇ ਸੋਸ਼ਲ ਮੀਡੀਆ ਤੇ ਆਏ ਆ, ਬਾਹਰ ਆ ਰਿਹਾ। ਹੁਣ ਅਸੀਂ ਮੈਮੋਰੈਂਡਮ ਦੇ ਰਹੇ ਹਾਂ ਸਾਰੇ ਜ਼ਿਲ੍ਹਿਆਂ ਨੂੰ ਪੂਰੇ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਅਸੀਂ ਇਹ ਜਿਹੜਾ ਹੈ ਮਿਲ ਕੇ ਉਹਦੀ ਤਿਆਰੀ ਕਰ ਰਹੇ ਹਾਂ ਕਿ ਅਗਰ ਜੇ 2-4 ਦਿਨਾਂ 'ਚ ਮਸਲਾ ਹੱਲ ਸਾਡਾ ਨਹੀਂ ਕਰਦੇ, ਤਾਂ ਦੇਖੋ ਅਸੀਂ ਜੋ ਕੁਝ ਹੁੰਦਾ ਹੈ, ਇਹ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਐਜੀਟੇਸ਼ਨਾਂ ਹੋਣਗੀਆਂ, ਪੁਤਲੇ ਜਲਾਏ ਜਾਣਗੇ, ਜੋ ਕੁਝ ਜਿਵੇਂ ਸਾਡੇ ਨਾਲ ਧੱਕਾਸ਼ਾਹੀ ਕੀਤੀ ਹੈ, ਅਸੀਂ ਜਿਹੜੀ ਹਰ ਤਰ੍ਹਾਂ ਦੀ ਧੱਕਾਸ਼ਾਹੀ ਕਰਾਂਗੇ ਤੇ ਅਸੀਂ ਗੱਡੀਆਂ ਰੋਕਾਂਗੇ, ਰੇਲ ਵੀ ਰੋਕਾਂਗੇ, ਪੰਜਾਬ ਬੰਦ ਵੀ ਕਰ ਸਕਦੇ ਹਾਂ।
ਜੀ। ਹਾਂ। ਬਹੁਤ ਬਹੁਤ ਧੰਨਵਾਦ ਜੀ।
ਠੀਕ, ਜੈ ਵਾਲਮੀਕੀ।